ਦੋਸਤੋ, ਆਹ ਵੀਡੀਓ ਦੇਖਿਓ, ਬਹੁਤ ਸੋਹਣੀ ਵੀਡੀਓ ਆ ਤੇ ਇੱਕ ਪਿਆਰਾ ਜਿਹਾ ਮੈਸੇਜ ਆ ਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਵੀ ਜਰੂਰ ਕਰਕੇ ਜਾਇਓ ਤੇ ਸ਼ੇਅਰ ਵੀ ਜਰੂਰ ਕਰਿਓ।
ਭੁੱਲ ਅਸੀਂ ਯਾਦ ਰੱਖਦੇ ਕਿਉਂ ਭੁੱਲੇ ਹਾਂ ਕਿ ਉਹਨਾਂ ਸਮਿਆਂ ਵਿੱਚ ਗੁਰੂ ਸਾਹਿਬ ਨੇ ਦੋ ਹੀ ਚੀਜ਼ਾਂ ਤੋਂ ਵਰਜਿਆ ਸੀ। ਪਹਿਲੀ ਚੀਜ਼ ਇਹ ਸੀ ਕਿ ਤੁਸੀਂ ਆਪਣੀ ਬਹਿ ਕੇ ਕਿਸਮਤ ਤੇ ਝੂਰਨਾ ਛੱਡ ਦਿਓ, ਇਹ ਸੋਚ ਮਨਾਂ ਵਿੱਚੋਂ ਕੱਢ ਦਿਓ ਕਿ ਰਾਜੇ ਦਾ ਪੁੱਤਰ ਰਾਜਾ ਹੁੰਦਾ ਜੇ, ਨਹੀਂ ਹੁੰਦਾ। ਕੋਈ ਪਿਛਲੇ ਜਨਮ ਦੇ ਕਰਮ ਨਹੀਂ ਜੇ ਹੁੰਦੇ, ਤੁਸੀਂ ਆਪ ਆਪਣੀ ਕਿਸਮਤ ਲਿਖਣੀ ਹੁੰਦੀ ਜੇ। ਕਿਉਂ ਅਸੀਂ ਆਪਣੀ ਕਿਸਮਤ ਲਿਖਣੀ ਛੱਡ ਦਿੱਤੀ? ਆਪ ਹੱਥੀਂ ਕੰਮ ਕੀਤਾ ਸੀ ਖੇਤਾਂ ਵਿੱਚ ਇਹ ਵਿਖਾਉਣ ਲਈ ਕਿ ਚੜ੍ਹਦੀ ਕਲਾ ਦਾ ਰਾਜ਼ ਇਹੋ ਏ, ਆਪਣੇ ਹੱਥੀਂ ਕਿਰਤ ਕਰ ਲਈਏ। ਸਾਰਾ ਕੁਝ ਤਿਆਗ ਕੇ ਕਿਉਂ ਅਸੀਂ ਵਾਪਸ ਉੱਥੇ ਉਹਨਾਂ ਹੀ ਹੁਕਮਰਾਨਾਂ ਅੱਗੇ ਗੋਡੇ ਟੇਕਣੇ ਸ਼ੁਰੂ ਕਰ ਦਿੱਤੇ ਨੇ? ਤੇ ਪਤਾ ਜੇ ਇਸ ਵੇਲੇ ਕਮਾਲ ਵੇਖੋ, ਇੱਕ ਨਹੀਂ, ਦੋ ਨਹੀਂ, ਮੈਂ ਬੱਚਿਆਂ ਦੀ ਡਾਕਟਰ ਹਾਂ, ਬੜੇ ਖੁਸ਼ੀ ਦੇ ਨਾਲ ਕਈ ਪਿੰਡਾਂ ਵਿੱਚੋਂ ਮੇਰੇ ਕੋਲ ਆਉਂਦੇ ਨੇ ਵੀਰ ਤੇ ਕਹਿੰਦੇ ਨੇ, ਕਣਕ ਦੇਣ ਆਏ ਹਾਂ ਤੁਹਾਨੂੰ ਜਿਸ ਤੇ ਸਪਰੇਅ ਨਹੀਂ, ਇਹ ਸਪਰੇਅ ਤੋਂ ਬਗੈਰ ਵਾਲੀ ਕਣਕ ਤੁਹਾਨੂੰ ਦਿੰਨੇ ਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਿਸ ਤਰੀਕੇ ਅਸੀਂ ਆਪਣੇ ਆਪ, ਆਪਣੇ ਟੱਬਰ ਨੂੰ ਜ਼ਹਿਰੀਲਾ ਸਾਰਾ ਕੁਝ ਖਵਾ ਰਹੇ ਹਾਂ। ਇਹ ਇੱਕ ਹਿੱਸੇ ਵਿੱਚ ਸਪਰੇਅ ਨਾ ਹੋਣ ਨਾਲ ਕੁਝ ਵੀ ਨਹੀਂ ਹੋਣਾ। ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਸਪਸ਼ਟ ਕਰ ਦਿੱਤਾ ਹੈ ਕਿ ਜਿੰਨੀ ਅਸੀਂ ਸਪਰੇਅ ਲੋੜੀਂਦੀ ਜੇ 7 ਗੁਣਾ, ਅਸੀਂ ਕਰ ਰਹੇ ਹਾਂ 68 ਗੁਣਾ, ਤੇ ਸਾਰੀ ਦੀ ਸਾਰੀ ਉਹ ਸਪਰੇਅ ਵਿਚਲਾ ਜ਼ਹਿਰ ਜ਼ਮੀਨ ਦੇ ਥੱਲੇ ਜਾਂਦਾ ਪਿਆ ਜੇ। ਜ਼ਮੀਨ ਦੇ ਹੇਠੋਂ ਜਿਹੜਾ ਪਾਣੀ ਅਸੀਂ ਖਿੱਚ ਰਹੇ ਹਾਂ, ਸਿਰਫ 3 ਦਿਨ ਪੁਰਾਣੇ ਅੰਕੜੇ ਆਏ ਜੇ ਕਿ ਪੰਜਾਬ ਵਿਚਲਾ 60% ਧਰਤੀ ਹੇਠਲਾ ਪਾਣੀ ਪੀਣ ਯੋਗ ਨਹੀਂ। ਇਹ ਸਿਰਫ ਗੁਰਦੇ ਉਡਾਏਗਾ, ਕੈਂਸਰ ਕਰੇਗਾ, ਵਾਲ ਝਾੜੇਗਾ, ਵਕਤ ਤੋਂ ਪਹਿਲਾਂ, 20-20 ਸਾਲ ਪਹਿਲਾਂ ਇਹਨਾਂ ਪੰਜਾਬੀਆਂ ਦੀ ਮੌਤ ਦਾ ਕਾਰਨ ਬਣੇਗਾ। ਵਰਲਡ ਹੈਲਥ ਆਰਗੇਨਾਈਜੇਸ਼ਨ ਬੈਠੀ ਨੂੰ ਚਿੰਤਾ ਏ ਕਿ ਇਸ ਕੌਮ ਦੀ ਐਕਸਪਾਇਰੀ ਡੇਟ ਆ ਗਈ ਹੈ, ਪਰ ਸਾਨੂੰ ਚਿੰਤਾ ਨਹੀਂ। ਅਸੀਂ ਸੀਮਤ ਹਾਂ ਆਪਣੇ ਤੱਕ ਕਿ ਮੈਂ ਇੰਨੇ ਹਿੱਸੇ ਵਿੱਚ ਸਪਰੇਅ ਨਹੀਂ ਕੀਤੀ ਤਾਂ ਮੈਂ ਜ਼ਹਿਰ ਤੋਂ ਬਚ ਜਾਵਾਂਗਾ। ਅਫਸੋਸ ਕਿ ਸਾਡੀ ਹਵਾ ਵੀ ਇਸ ਵੇਲੇ ਸਾਹ ਲੈਣ ਜੋਗੀ ਨਹੀਂ, ਤੇ ਜਿਹੜੇ ਸਪਰੇਅ ਕਰ ਰਹੇ ਨੇ ਉਹਨਾਂ ਨੂੰ ਖਿਆਲ ਵੀ ਨਹੀਂ ਹੋਣਾ ਕਿ ਆਪਣੇ ਘਰ ਤੋਂ 5 ਮੀਟਰ ਤੱਕ ਦੀ ਸਾਰੀ ਦੀ ਸਾਰੀ ਹਵਾ, ਜ਼ਮੀਨ ਤੇ ਜ਼ਮੀਨ ਹੇਠਲਾ ਪਾਣੀ ਜ਼ਹਿਰੀਲਾ ਕਰ ਚੁੱਕੇ ਨੇ। ਇਹ ਆਪਣੇ ਜੋਗੀ ਬੀਜੀ ਕਣਕ ਵੀ ਨਿਰੀ ਤੇ ਨਿਰੀ ਜ਼ਹਿਰ ਦੇ ਵਿੱਚ। ਕਿਉਂ, ਆਖਰ ਕਿਉਂ ਅਸੀਂ ਆਪਣੇ ਆਪ ਨੂੰ ਮਾਰਨ ਨੂੰ ਤੁਲੇ ਹਾਂ? ਕਦੇ ਕੋਈ ਤਾਂ ਜਾਗ ਕੇ ਜਵਾਬ ਦੇਵੇਗਾ ਕਿ ਅਸੀਂ ਆਪਣੇ ਆਪ ਨੂੰ ਸਹੀ ਰਸਤੇ ਤੋਰਨਾ ਜੇ। ਜ਼ਰਾ ਅੰਕੜੇ ਜਿਹੜੇ ਮੈਂ ਸਿਰਫ ਤੁਹਾਨੂੰ ਪੜ੍ਹਾਉਣ ਲਈ ਲਿਆਈ ਸਾਂ, ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਸਾਡੇ ਇਸ ਵੇਲੇ ਦਾ ਖਰਚਾ ਜੋ ਸਿਰਫ ਤੇ ਸਿਰਫ ਹਵਾ ਦੇ ਵਿਚਲੇ ਪ੍ਰਦੂਸ਼ਣ ਸਦਕਾ ਹੋਇਆ ਜੇ। ਅੰਦਾਜ਼ਾ ਲਾ ਲਿਓ ਕਿੰਨਾ ਪੈਸਾ ਹਰ ਘਰ ਦਾ ਜ਼ਾਇਆ ਜਾ ਰਿਹਾ ਹੈ ਕਿ ਇਸ ਵੇਲੇ ਭਾਰਤ ਵਿੱਚ ਸਿਰਫ ਰੋਗੀਆਂ ਦਾ ਖਰਚਾ 3500 ਕਰੋੜ ਰੁਪਇਆ ਹੋਇਆ ਜੇ ਪਿਛਲੇ ਵਰ੍ਹੇ। 3500 ਕਰੋੜ ਤੁਹਾਡੇ ਜਾਂ ਸਾਡੇ ਵਿੱਚੋਂ ਕਿਸੇ ਰਿਸ਼ਤੇਦਾਰ ਨੂੰ ਕਿਸੇ ਨਾ ਕਿਸੇ ਬਿਮਾਰੀ ਦੇ ਇਲਾਜ ਵਜੋਂ ਅਸੀਂ ਹੀ ਵਰਤ ਰਹੇ ਹਾਂ। ਇਹ ਖਰਚਾ ਸਿਰਫ ਪਿਛਲੇ ਵਰ੍ਹੇ ਦਾ ਜੇ। ਤੇ ਇਸ ਵੇਲੇ ਜੋ ਅਗਲੇ 5 ਸਾਲਾਂ ਦਾ ਖਰਚਾ ਦੱਸ ਚੁੱਕੀ ਹੈ ਵਰਲਡ ਹੈਲਥ ਆਰਗੇਨਾਈਜੇਸ਼ਨ ਕਿ ਜੇ ਨਾ ਤੁਸੀਂ ਹਟੇ ਇੰਨਾ ਹੀ ਸਪਰੇਅ ਕਰਨਾ, ਨਾ ਇਹ ਜ਼ਹਿਰ ਪੀਣੋਂ ਹਟੇ, ਨਾ ਇਹ ਜ਼ਹਿਰ ਆਪਣੇ ਫੇਫੜਿਆਂ ਅੰਦਰ ਭਰਨੋਂ ਹਟੇ, ਤਾਂ ਅਗਲੇ 5 ਸਾਲਾਂ ਬਾਅਦ 15,200 ਕਰੋੜ ਦਾ ਖਰਚਾ।